ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਸਾਰੇ ਹੀ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਆਪਾਂ ਬਿਲਕੁਲ ਠੀਕ ਹਾਂ। ਅੱਜ ਆਪਾਂ ਬਣਾ ਰਹੇ ਹਾਂ ਆਲੂ ਮੇਥੇ ਦੀ ਭੁਰਜੀ, ਜੋ ਕਿ ਸਰਦੀਆਂ ਵਿੱਚ ਬਹੁਤ ਹੀ ਟੇਸਟੀ ਲੱਗਦੀ ਆ। ਹਫਤੇ ਦੇ ਵਿੱਚ ਘੱਟੋ ਘੱਟ ਦੋ ਵਾਰ ਇਹ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ। ਇੱਥੇ ਆਪਾਂ ਨੇ ਮੇਥੇ ਕੱਟ ਲੈਣੇ ਤੇ ਛੇ ਸੱਤ ਆਪਾਂ ਨੇ ਆਲੂ ਇਸ ਤਰੀਕੇ ਨਾਲ ਕੱਟ ਲੈਣੇ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਧੋ ਲਿਆ ਤੇ ਇੱਧਰ ਆਪਾਂ ਨੇ ਲਏ ਨੇ ਇੱਕ ਟਮਾਟਰ, ਹਰੀ ਮਿਰਚ, ਪਿਆਜ਼, ਲਸਣ। ਪਿਆਜ਼ ਨੂੰ, ਮਿਰਚਾਂ ਅਤੇ ਲਸਣ ਨੂੰ ਆਪਾਂ ਕੁੰਡੀ ਸੋਟੇ ਦੇ ਨਾਲ ਕੁੱਟ ਲਿਆ ਅਤੇ ਲਾਲ ਟਮਾਟਰ ਨੂੰ ਆਪਾਂ ਕੱਟ ਕਰ ਲਿਆ। ਲਓ ਜੀ, ਹੁਣ ਆਪਾਂ ਚੁੱਲ੍ਹੇ ਦੇ ਉੱਪਰ ਪਤੀਲਾ ਆਪਣਾ ਧੋ ਕੇ ਸਾਫ਼ ਕਰਕੇ ਧਰ ਲਿਆ। ਇਹਦੇ 'ਚ ਆਪਾਂ ਨੇ ਕੁਕਿੰਗ ਦੇ ਲਈ ਪਾਈ ਅੱਧੀ ਕੜਛੀ ਸਰ੍ਹੋਂ ਦੇ ਤੇਲ ਦੇ ਲਈ। ਜਿਹੜੀ ਭੁਰਜੀ ਆ ਉਹ ਤੇਲ 'ਚ ਵਧੀਆ ਬਣਦੀ ਆ ਜ਼ਿਆਦਾਤਰ। ਗਰਮ ਹੋਣ 'ਤੇ ਪੂਰੀ ਤਰ੍ਹਾਂ ਆਪਾਂ ਨੇ ਇਹਦੇ ਵਿੱਚ ਪਾਇਆ ਲਾਲ ਟਮਾਟਰ। ਥੋੜ੍ਹਾ ਭਿੱਜਣ ਤੋਂ ਬਾਅਦ, ਲਾਲ ਟਮਾਟਰ ਭੁੰਨਣ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਣਾ ਲਸਣ, ਪਿਆਜ਼ ਅਤੇ ਹਰੀਆਂ ਮਿਰਚਾਂ, ਜੋ ਕਿ ਆਪਾਂ ਨੇ ਕੁੰਡ ਕੁੱਟੀਆਂ ਸੀਗੀਆਂ। ਇਹਨਾਂ ਸਾਰੀ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਥੋੜ੍ਹਾ ਇਹਨਾਂ ਦੇ ਭਿੱਜਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਆਪਣੇ ਮਸਾਲੇ, ਜੋ ਕਿ ਆਪਾਂ ਬੇਸਿਕ ਆਪਣੇ ਦਾਲ ਸਬਜ਼ੀ ਵਿੱਚ ਪੈਂਦੇ ਨੇ, ਜਿਵੇਂ ਕਿ ਨਮਕ ਹੋ ਗਿਆ, ਹਲਦੀ ਅਤੇ ਆਪਾਂ ਥੋੜ੍ਹਾ ਪਾਇਆ ਮਸਾਲਾ, ਗਰਮ ਮਸਾਲਾ। ਇੱਥੇ ਆਪਾਂ ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਮਸਾਲੇ ਨੂੰ ਰਿੱਝਾ ਲਵਾਂਗੇ। ਦੋ ਦੋ ਤਿੰਨ ਕੁ ਮਿੰਟ ਆਪਾਂ ਮਸਾਲਾ ਭੁੱਜਣ 'ਤੇ ਆਪਣੇ ਆਲੂ ਅਤੇ ਪਿਆਜ਼ ਕੱਟੇ ਹੋਏ ਨੇ ਜਿਹੜੇ ਆਪਾਂ ਵਿੱਚ ਪਾ ਦੇਣੇ ਆ ਪਤੀਲੇ ਦੇ ਵਿੱਚ। ਸਿਰਫ ਪੰਜ ਮਿੰਟਾਂ ਦੇ ਵਿੱਚ ਆਪਣੇ ਬਹੁਤ ਹੀ ਸਵਾਦ ਭੁਰਜੀ ਬਣ ਕੇ ਤਿਆਰ ਹੋ ਜੂਗੀ। ਸਰਦੀਆਂ ਦੇ ਵਿੱਚ ਹਫ਼ਤੇ ਦੇ ਵਿੱਚ ਦੋ ਵਾਰ ਇਹ ਜ਼ਰੂਰ ਬਣਾ ਕੇ ਖਾਣੇ ਚਾਹੀਦੇ ਆ, ਕਿਉਂਕਿ ਸਰਦੀ ਦੇ ਵਿੱਚ ਮੇਥੇ ਸਿਹਤ ਲਈ ਠੀਕ ਰਹਿੰਦੇ ਨੇ, ਇਹਨਾਂ ਦੀ ਤਸੀਰ ਗਰਮ ਹੁੰਦੀ ਆ, ਜਿਸ ਕਰਕੇ ਆਪਾਂ ਨੂੰ।
ਲਓ ਜੀ, ਹੁਣ ਆਪਾਂ ਢੱਕਣ ਨਾਲ ਢੱਕ ਕੇ ਇਹਨੂੰ ਪੰਜ ਕੁ ਮਿੰਟ ਸੇਕ ਲਵਾ ਲੈਂਦੇ ਹਾਂ। ਲਓ ਜੀ, ਬਹੁਤ ਹੀ ਟੇਸਟੀ ਆਪਣੀ ਭੁਰਜੀ ਬਣ ਕੇ ਤਿਆਰ ਹੋ ਗਈ। ਉਮੀਦ ਕਰਦੀ ਹਾਂ ਕਿ ਵੀਡੀਓ ਵਧੀਆ ਲੱਗੀ ਹੋਵੇ। ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।